ਕੀ ਕਾਰਨ ਕਰਕੇ ਹੋਈ ਡੈਥ?
ਨਸ਼ੇ ਕਾਰਨ ਹੋਈ ਆ ਜੀ।
ਕੀ ਚਿੱਟਾ ਲੈਂਦਾ ਸੀ, ਕੀ ਕਰਦਾ ਸੀ?
ਇਹ ਤਾਂ ਪਤਾ ਹੀ ਨਹੀਂ ਸਾਨੂੰ ਤਾਂ ਜੀ ਕੀ ਕਰਿਆ, ਬਸ ਨਸ਼ੇ 'ਚ ਹੀ ਉਹ ਹੋਇਆ ਰਹਿੰਦਾ ਸੀਗਾ। ਕੋਈ ਗੱਲ ਨਹੀਂ ਸੀ ਸੁਣਦਾ ਕਿਸੇ ਦੀ। ਜਿਸ ਦੇ ਲਈ ਮੌਤ ਹੁੰਦੀ ਆ, ਉਹਦੇ 3:30 ਵਜੇ ਤੱਕ ਤਾਂ ਮੈਂ ਆਪਦੇ ਕੋਲ ਰੱਖਿਆ ਉੱਧਰ। ਉਹਦੀ ਮੰਮੀ ਤਾਂ ਨਗਰ ਕੀਰਤਨ 'ਚ ਫਿਰਦੀ ਸੀ। ਉਹਨੂੰ ਕਹਿੰਦਾ, ਮਾਂ ਤੂੰ ਵਗ ਜਾ, ਕੋਈ ਨਾ ਮੈਂ ਇੱਧਰ ਹੀ ਬੈਠਾਂਗਾ। ਮੇਰੇ ਕੋਲੋਂ ਜੀ ਆ ਗਿਆ, ਮੈਨੂੰ ਪਤਾ ਨਹੀਂ ਲੱਗਿਆ ਕਦੋਂ ਆ ਗਿਆ। ਉਹਨੇ ਇੱਧਰ ਆ ਕੇ ਟੀਕਾ ਲਾਇਆ ਗਾ ਜੀ, ਉਸ ਟੀਕੇ ਨਾਲ ਉਹਦੀ ਮੌਤ ਹੋਈ ਆ। ਸਾਨੂੰ ਐ ਨਹੀਂ ਪਤਾ ਵੀ ਲਿਆਉਂਦਾ ਕੀ ਤੋਂ ਸੀ ਤੇ ਕਿੱਥੋਂ ਉਹ ਕਰਦਾ ਸੀ। ਮੇਰੀ ਭੈਣ ਤਾਂ ਜੀ ਵਿਚਾਰੀ ਬਹੁਤ ਔਖੀ ਆ, ਨਾ ਇਹ ਤੋਂ ਕੰਮ ਹੁੰਦਾ। ਬਸ ਉਹਨੂੰ ਦੇਖ ਦੇਖ ਹੀ ਝੁਰਦ ਹੋਈ ਰਹਿੰਦੀ ਹੁੰਦੀ ਸੀ, ਮੈਂ ਕਿਵੇਂ ਇਹਦਾ ਨਸ਼ਾ ਛਡਾਵਾਂ, ਮੈਂ ਕਿਵੇਂ ਉਹ ਕਰਾਂ, ਮੇਰੇ ਕੋਲੇ ਸੈਂਟਰ 'ਚ ਚੁਕਾਉਣ ਵਾਸਤੇ ਪੈਸੇ ਵੀ ਹੈ ਨਹੀਂ, ਮੈਂ ਕਿਵੇਂ ਇਹਦਾ ਇਲਾਜ ਕਰਾਵਾਂ। ਬਸ ਆਈਂ ਰੋਂਦੀ ਰਹਿੰਦੀ ਸੀ। ਇਹਨੇ ਰੋਟੀ ਬਣਾ ਕੇ ਰੱਖ ਦੇਣੀ, ਉਵੇਂ ਇੱਕ ਰੋਟੀਆਂ ਪਈਆਂ ਰਹਿੰਦੀਆਂ, ਰੋਟੀ ਤਾਂ ਖਾਂਦਾ ਨਹੀਂ ਸੀ, ਬਸ ਨਸ਼ਾ ਹੀ ਨਸ਼ਾ।
ਕੀ ਮੰਗ ਕਰਦੇ ਹੋ ਸਰਕਾਰ ਕੋਲੋਂ?
ਸਰਕਾਰ ਵੱਲੋਂ ਤੇ ਇਹੀ ਮੰਗ ਆ ਜੀ ਵੀ ਇੱਕ ਤਾਂ ਨਸ਼ਾ ਬੰਦ ਹੋ ਜੇ। ਇੱਕ ਸਾਡੇ ਪਹਿਲਾਂ ਵੀ ਜਵਾਕ ਨਸ਼ੇ ਨਾਲ ਉਹ ਹੋਇਆ ਵੀ ਬਸ ਅਸੀਂ ਤਾਂ ਇਹ ਕਹਿੰਦੇ ਨਸ਼ਾ ਬੰਦ ਹੋ ਜੇ ਤੇ ਚਲੋ ਜੇ ਕੋਈ ਇਹਨਾਂ ਨੂੰ ਵਿਚਾਰੀਆਂ ਨੂੰ ਮਦਦ ਮਿਲੇ ਤਾਂ ਉਹ।
ਕਿੰਨਾ ਚਿਰ ਪਹਿਲਾਂ ਉਹ ਡੈਥ ਹੋਈ ਦੂਜੇ ਮੁੰਡੇ ਦੀ?
ਹੈਂ? ਹਾਂ, ਬਸ ਮਹੀਨਾ ਕੀ ਉਹਨੂੰ ਹੋਇਆ ਜੀ। ਉਹ ਕੁੜੀ ਵੀ ਇਹਦੀ ਸਹੇਲੀ ਹੋਈ ਸੀ, ਜਿਹਦਾ ਮੁੰਡਾ ਸੀ।
ਕੀ ਕਾਰਨ ਕਰਕੇ ਹੋਈ ਡੈਥ?
ਨਸ਼ੇ ਕਾਰਨ ਹੋਈ ਆ ਜੀ।
ਕੀ ਚਿੱਟਾ ਲੈਂਦਾ ਸੀ, ਕੀ ਕਰਦਾ ਸੀ?
ਇਹ ਤਾਂ ਪਤਾ ਹੀ ਨਹੀਂ ਸਾਨੂੰ ਤਾਂ ਜੀ ਕੀ ਕਰਿਆ, ਬਸ ਨਸ਼ੇ 'ਚ ਹੀ ਉਹ ਹੋਇਆ ਰਹਿੰਦਾ ਸੀਗਾ। ਕੋਈ ਗੱਲ ਨਹੀਂ ਸੀ ਸੁਣਦਾ ਕਿਸੇ ਦੀ। ਜਿਸ ਦੇ ਲਈ ਮੌਤ ਹੁੰਦੀ ਆ, ਉਹਦੇ 3:30 ਵਜੇ ਤੱਕ ਤਾਂ ਮੈਂ ਆਪਦੇ ਕੋਲ ਰੱਖਿਆ ਉੱਧਰ। ਉਹਦੀ ਮੰਮੀ ਤਾਂ ਨਗਰ ਕੀਰਤਨ 'ਚ ਫਿਰਦੀ ਸੀ। ਉਹਨੂੰ ਕਹਿੰਦਾ, ਮਾਂ ਤੂੰ ਵਗ ਜਾ, ਕੋਈ ਨਾ ਮੈਂ ਇੱਧਰ ਹੀ ਬੈਠਾਂਗਾ। ਮੇਰੇ ਕੋਲੋਂ ਜੀ ਆ ਗਿਆ, ਮੈਨੂੰ ਪਤਾ ਨਹੀਂ ਲੱਗਿਆ ਕਦੋਂ ਆ ਗਿਆ। ਉਹਨੇ ਇੱਧਰ ਆ ਕੇ ਟੀਕਾ ਲਾਇਆ ਗਾ ਜੀ, ਉਸ ਟੀਕੇ ਨਾਲ ਉਹਦੀ ਮੌਤ ਹੋਈ ਆ। ਸਾਨੂੰ ਐ ਨਹੀਂ ਪਤਾ ਵੀ ਲਿਆਉਂਦਾ ਕੀ ਤੋਂ ਸੀ ਤੇ ਕਿੱਥੋਂ ਉਹ ਕਰਦਾ ਸੀ। ਮੇਰੀ ਭੈਣ ਤਾਂ ਜੀ ਵਿਚਾਰੀ ਬਹੁਤ ਔਖੀ ਆ, ਨਾ ਇਹ ਤੋਂ ਕੰਮ ਹੁੰਦਾ। ਬਸ ਉਹਨੂੰ ਦੇਖ ਦੇਖ ਹੀ ਝੁਰਦ ਹੋਈ ਰਹਿੰਦੀ ਹੁੰਦੀ ਸੀ, ਮੈਂ ਕਿਵੇਂ ਇਹਦਾ ਨਸ਼ਾ ਛਡਾਵਾਂ, ਮੈਂ ਕਿਵੇਂ ਉਹ ਕਰਾਂ, ਮੇਰੇ ਕੋਲੇ ਸੈਂਟਰ 'ਚ ਚੁਕਾਉਣ ਵਾਸਤੇ ਪੈਸੇ ਵੀ ਹੈ ਨਹੀਂ, ਮੈਂ ਕਿਵੇਂ ਇਹਦਾ ਇਲਾਜ ਕਰਾਵਾਂ। ਬਸ ਆਈਂ ਰੋਂਦੀ ਰਹਿੰਦੀ ਸੀ। ਇਹਨੇ ਰੋਟੀ ਬਣਾ ਕੇ ਰੱਖ ਦੇਣੀ, ਉਵੇਂ ਇੱਕ ਰੋਟੀਆਂ ਪਈਆਂ ਰਹਿੰਦੀਆਂ, ਰੋਟੀ ਤਾਂ ਖਾਂਦਾ ਨਹੀਂ ਸੀ, ਬਸ ਨਸ਼ਾ ਹੀ ਨਸ਼ਾ।
ਕੀ ਮੰਗ ਕਰਦੇ ਹੋ ਸਰਕਾਰ ਕੋਲੋਂ?
ਸਰਕਾਰ ਵੱਲੋਂ ਤੇ ਇਹੀ ਮੰਗ ਆ ਜੀ ਵੀ ਇੱਕ ਤਾਂ ਨਸ਼ਾ ਬੰਦ ਹੋ ਜੇ। ਇੱਕ ਸਾਡੇ ਪਹਿਲਾਂ ਵੀ ਜਵਾਕ ਨਸ਼ੇ ਨਾਲ ਉਹ ਹੋਇਆ ਵੀ ਬਸ ਅਸੀਂ ਤਾਂ ਇਹ ਕਹਿੰਦੇ ਨਸ਼ਾ ਬੰਦ ਹੋ ਜੇ ਤੇ ਚਲੋ ਜੇ ਕੋਈ ਇਹਨਾਂ ਨੂੰ ਵਿਚਾਰੀਆਂ ਨੂੰ ਮਦਦ ਮਿਲੇ ਤਾਂ ਉਹ।
ਕਿੰਨਾ ਚਿਰ ਪਹਿਲਾਂ ਉਹ ਡੈਥ ਹੋਈ ਦੂਜੇ ਮੁੰਡੇ ਦੀ?
ਹੈਂ। ਹਾਂ, ਬਸ ਮਹੀਨਾ ਕੀ ਉਹਨੂੰ ਹੋਇਆ ਜੀ। ਉਹ ਕੁੜੀ ਵੀ ਇਹਦੀ ਸਹੇਲੀ ਹੋਈ ਸੀ ਜਿਹਦਾ ਮੁੰਡਾ ਸੀ।